ਅਮਰੀਕਾ ਵਿੱਚ ਵੀਜ਼ਾ ਲੈਣਾ ਹੁਣ ਭਾਰਤੀਆਂ ਲਈ ਮਹਿੰਗਾ ਹੋ ਗਿਆ। ਅਮਰੀਕੀ ਸਰਕਾਰ ਨੇ ਗੈਰ ਪ੍ਰਵਾਸੀ ਵੀਜ਼ਾ ਲਈ ਇੱਕ ਨਵੀਂ ਵਾਧੂ ਫੀਸ ਲਗਾਉਣ ਦਾ ਫੈਸਲਾ ਕੀਤਾ ਹੈ, ਜਿਸ ਨਾਲ ਵੀਜ਼ੇ ਦੀ ਕੀਮਤ ਵਿੱਚ ਲਗਭਗ $185 ਦਾ ਵਾਧਾ ਹੋਇਆ ਹੈ। ਇਹ ਨਵਾਂ ਨਿਯਮ ਆਉਣ ਵਾਲੇ ਵਿੱਤੀ ਸਾਲ ਤੋਂ ਲਾਗੂ ਹੋਵੇਗਾ। ਇਸ ਬਦਲਾਅ ਬਾਰੇ ਵਿਸਤਾਰ ਵਿੱਚ ਜਾਣਦੇ ਹਾਂ ਤੇ ਇਸ ਦਾ ਤੁਹਾਡੇ ਵੀਜ਼ੇ ਤੇ ਕੀ ਪ੍ਰਭਾਵ ਪਵੇਗਾ। ਅਮਰੀਕੀ ਸੰਸਦ ਨੇ ਹਾਲ ਹੀ ਵਿੱਚ ਵਨ ਬਿਗ ਬਿਊਟੀਫੁਲ ਐਕਟ ਨਾਮਕ ਇੱਕ ਕਾਨੂੰਨ ਪਾਸ ਕੀਤਾ। ਇਸ ਤਹਿਤ ਹੁਣ ਸਾਰੇ ਗੈਰ ਪ੍ਰਵਾਸੀ ਵੀਜ਼ਾ ਬਿਨੈਕਾਰਾਂ ਨੂੰ $250 ਦੀ ਵਾਧੂ ਵੀਜ਼ਾ ਇੰਟੀਗ੍ਰਿਟੀ ਫੀਸ ਵੀ ਦੇਣੀ ਹੋਵੇਗੀ। ਇਹ ਫੀਸ ਮੌਜੂਦਾ ਵੀਜ਼ਾ ਫੀਸ ਤੋਂ ਇਲਾਵਾ ਲਈ ਜਾਵੇਗੀ। ਇਸ ਦਾ ਮਤਲਬ ਹੈ ਕਿ ਜੇਕਰ ਪਹਿਲਾਂ ਵੀਜ਼ਾ ਫੀਸ $185 ਸੀ, ਤਾਂ ਹੁਣ ਕੁੱਲ ਫੀਸ 435 ਤੱਕ ਪਹੁੰਚ ਜਾਵੇਗੀ। ਇਸ ਵਾਧੂ ਫੀਸ ਦਾ ਉਦੇਸ਼ ਵੀਜ਼ਾ ਨਿਯਮਾਂ ਦੀ ਉਲੰਘਣਾ ਨੂੰ ਰੋਕਣਾ ਤੇ ਅਮਰੀਕਾ ਆਉਣ ਵਾਲੇ ਪ੍ਰਵਾਸੀਆਂ ਦੀ ਪਹਿਚਾਣ ਨੂੰ ਯਕੀਨੀ ਬਣਾਉਣਾ ਹੈ। ਨਵੇਂ ਨਿਯਮਾਂ ਵਿੱਚ ਇੱਕ ਹੋਰ ਰਾਹਤ ਇਹ ਹੈ ਕਿ ਜਿਹੜੇ ਬਿਨੈਕਾਰ ਵੀਜ਼ਾ ਪ੍ਰਾਪਤ ਕਰਨ ਤੋਂ ਬਾਅਦ ਅਮਰੀਕਾ ਦੇ ਨਿਯਮਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦੇ ਨੇ ਅਤੇ ਸਮੇਂ ਸਿਰ ਦੇਸ਼ ਛੱਡ ਦਿੰਦੇ ਨੇ, ਉਹਨਾਂ ਨੂੰ ਇਹ ਵਾਧੂ ਫੀਸ ਵਾਪਸ ਕਰ ਦਿੱਤੀ ਜਾਵੇਗੀ। ਸਹੀ ਨਿਯਮਾਂ ਅਨੁਸਾਰ ਰਹਿਣ ਵਾਲੇ ਲੋਕਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਅਮਰੀਕਾ ਵਿੱਚ ਦੋ ਤਰ੍ਹਾਂ ਦੇ ਵੀਜ਼ੇ ਨੇ, ਗੈਰ ਪ੍ਰਵਾਸੀ ਵੀਜ਼ਾ ਤੇ ਪ੍ਰਵਾਸੀ ਵੀਜ਼ਾ। ਗੈਰ ਪ੍ਰਵਾਸੀ ਵੀਜ਼ਾ ਅਸਥਾਈ ਠਹਿਰਨ ਲਈ ਦਿੱਤਾ ਜਾਂਦਾ ਤੇ ਇਹ ਫੀਸ ਵਾਧੂ ਸਿਰਫ ਇਹਨਾਂ ਵੀਜ਼ਿਆਂ ਨੂੰ ਪ੍ਰਭਾਵਿਤ ਕਰੇਗਾ। ਇਸ ਦੀਆਂ ਮੁੱਖ ਕਿਸਮਾਂ ਵਿੱਚ V1, V2 visa ਸ਼ਾਮਲ ਹੈ, ਜੋ ਸੈਲਾਨੀ, ਕਾਰੋਬਾਰ ਅਤੇ ਡਾਕਟਰੀ ਇਲਾਜ ਲਈ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਪੜ੍ਹਾਈ ਲਈ F1 visa, ਨੌਕਰੀਆਂ ਲਈ H1B visa, exchange ਪ੍ਰੋਗਰਾਮਾਂ ਲਈ J1 visa ਅਤੇ ਖੇਤੀਬਾੜੀ ਜਾਂ ਹੋਰ ਅਸਥਾਈ ਕੰਮ ਲਈ H2A, H2B visa ਵੀ ਨੇ। ਇਸ ਦੇ ਨਾਲ ਹੀ ਪ੍ਰਵਾਸੀ ਵੀਜ਼ਾ ਉਹਨਾਂ ਲੋਕਾਂ ਨੂੰ ਦਿੱਤੇ ਜਾਂਦੇ ਨੇ ਜੋ ਅਮਰੀਕਾ ਵਿੱਚ ਸਥਾਈ ਤੌਰ ਤੇ ਰਹਿਣਾ ਚਾਹੁੰਦੇ ਨੇ ਅਤੇ ਇਹਨਾਂ ਵੀਜ਼ਿਆਂ ਦੀ ਫੀਸ ਵਿੱਚ ਇਸੇ ਵਾਧੇ ਦਾ ਕੋਈ ਅਸਰ ਨਹੀਂ ਪਵੇਗਾ। ਇਸ ਬਦਲਾਅ ਦਾ ਪ੍ਰਭਾਵ ਅਤੇ ਆਰਥਿਕ ਬੋਝ। ਇਹ ਬਦਲਾਅ ਭਾਰਤ ਸਮੇਤ ਉਹਨਾਂ ਸਾਰੇ ਦੇਸ਼ਾਂ ਲਈ ਚਿੰਤਾ ਦਾ ਵਿਸ਼ਾ ਹੋਵੇਗਾ ਜਿੱਥੇ ਲੋਕ ਪੜ੍ਹਾਈ, ਕੰਮ ਜਾਂ ਸੈਰ ਸਪਾਟੇ ਲਈ ਅਮਰੀਕਾ ਆਉਂਦੇ ਨੇ। ਵੀਜ਼ਾ ਫੀਸਾਂ ਵਿੱਚ ਵਾਧੇ ਨਾਲ ਬਿਨੈਕਾਰਾਂ ਤੇ ਵਿੱਤੀ ਦਬਾਅ ਵਧੇਗਾ। ਇਹ ਨਵਾਂ ਖਰਚਾ ਖਾਸ ਕਰਕੇ ਸਟੂਡੈਂਟਸ ਅਤੇ ਛੋਟੇ ਕਾਰੋਬਾਰੀਆਂ ਲਈ ਚੁਣੌਤੀਪੂਰਨ ਸਾਬਤ ਹੋ ਸਕਦਾ। ਭਾਰਤੀ ਬਿਨੈਕਾਰ ਅਮਰੀਕੀ ਦੂਤਘਰ ਦੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਅਮਰੀਕੀ ਵੀਜ਼ਾ ਲਈ ਅਰਜ਼ੀ ਦੇ ਸਕਦੇ ਨੇ।